ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਵਧੀਆ ਸਾਰੇ? ਅੱਜ ਆਪਾਂ ਜੀ ਇੱਥੇ ਲਾਉਣਾ ਗੇਟ। ਉਰੇ ਆਪਾਂ ਨੇ ਗੇਟ ਲਾ ਦੇਣਾ। ਉਰੇ ਪਹਿਲਾਂ ਟਾਕੀ ਹੁੰਦੀ ਸੀ, ਫਿਰ ਇੱਧਰ ਉਹ ਆਪਾਂ ਨੇ ਬੰਦ ਕਰ ਦੇਣਾ ਸਾਰਾ। ਤੇ ਹੁਣ ਆਪਾਂ ਹੀ ਕੰਮ ਕਰਦੀ ਜਿਹੜੀ ਆਪਣੀ ਵੀਡੀਓ ਰੈਗੂਲਰ ਚੱਲਦੀ ਹੈ, ਉਹ ਰੈਗੂਲਰ ਰੱਖਦੇ ਆ। ਇਹਨੂੰ ਗੇਟ ਨੂੰ ਆਪਾਂ ਨੇ ਬਸ ਅੱਧੀ ਕੁ ਕੰਧ ਭੰਨਤੀ, ਇਹਨੂੰ ਪੂਰੀ ਭੰਨ ਦੇਣਾ ਤੇ ਬਸ ਗੇਟ ਦੀ ਐਡਜਸਟਮੈਂਟ ਕਰਨੀ ਆ। ਤੁਹਾਨੂੰ ਆਪਾਂ ਆਪਣਾ ਕੈਮਰਾਮੈਨ ਵੀ ਮਿਲਾ ਦਿੰਦੇ ਆ। ਇੱਧਰ ਸਾਡਾ ਕੈਮਰਾਮੈਨ ਆ। ਲੈ, ਨਵੇਂ ਸਾਲ ਦੀਆਂ ਮੁਬਾਰਕਾਂ ਦੇ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਵੇਂ ਸਾਲ ਦੀਆਂ ਮੁਬਾਰਕਾਂ।
ਤੇ ਉਹ ਤੇ ਬਾਅਦ ਆਪਾਂ ਨੇ ਲੱਕੜ ਲੁੱਕੜ ਕੱਟਣੀ ਆ ਇੱਧਰ ਆਹ ਵਾਲੀ, ਉਧਰ ਉਹ ਉੱਥੇ ਆਪਾਂ ਬਸ ਫਿਰ ਲੱਕੜ ਦਾ ਕੰਮ ਆਪਣਾ ਕੱਟ ਕਟਈਆ ਕਰਨਾ ਬਾ ਇਹਦੇ ਨਾਲ। ਇਹ ਨਾ ਇੱਥੇ ਉਰੇ ਜਿਹੜਾ ਪਹਿਲਾ ਮਾਲਕ ਹੁੰਦਾ ਦਾ, ਉਹਨੇ ਇਹ ਉਰੇ ਖੁੱਡੇ ਬਣਾਏ ਹੋਏ ਤੇ ਉਰੇ ਮੁਰਗੀਆਂ ਰੱਖੀਆਂ ਹੋਈਆਂ ਸੀਗੀਆਂ। ਹੁਣ ਆਪਾਂ ਨੇ ਵੀ ਬਸ ਗੇਟ ਗੂਟ ਲਾ ਦੇਣਾ, ਦੇਖਦੇ ਆ ਫਿਰ ਮੁਰਗੀਆਂ ਮਰਗੀਆਂ ਰੱਖ ਲਾਂਗੇ। ਠੀਕ ਆ। ਇਹਦਾ ਸਾਹਿਬ ਕਹੀ ਜਾਂਦਾ ਕੁੱਤਾ ਵੀ ਰੱਖਣਾ, ਫਿਰ ਕੁੱਤਾ ਵੀ ਰੱਖ ਲਾਂਗੇ ਇੱਕ, ਤੇ ਮੁਰਗੀ ਮਰਗੀ ਵੀ ਰੱਖ ਲਾਂਗੇ। ਠੀਕ ਆ। ਬਸ ਹੁਣ ਤਾਂ ਭੰਨ ਤੋੜ ਹੋ ਗਈ ਆਪਣੀ, ਤੇ ਹੁਣ ਆਪਾਂ ਨੇ ਉੱਧਰ ਲੱਗਣਾ ਲੱਕੜ ਨੂੰ। ਲੈ ਜੀ, ਆਹ ਵਾਲਾ ਗੇਟ ਲਾ ਦੇਣਾ ਉਰੇ ਆਪਾਂ ਨੇ। ਸਾਰੀ ਸਾਫ ਸਫਾਈ ਕਰਤੀ, ਬਸ ਹੁਣ ਸੋਨੂੰ ਕਰੂਗਾ ਇਹਦੀ ਐਡਜਸਟਮੈਂਟ। ਤੇ ਇੱਧਰ ਹੁਣ ਆਪਾਂ ਕਰਨ ਲੱਗੇ ਆਂ ਜੀ ਵੱਢ ਵਢਾਈਆ ਆ, ਜਿਹੜੇ ਬੰਕਾਲ ਜੇ ਪਏ ਆ ਇਹਨਾਂ ਨੂੰ ਵੱਢ ਦਈਏ। ਤੇ ਬਾਕੀ ਰਹੀ ਗੱਲ ਜੀ ਆਹ ਜਰਦੀਨੋ ਦੀ, ਜਿਹੜਾ ਹੁਣ ਇਹਨੂੰ ਵੀ ਆਪਾਂ ਨੇ ਜੀ ਪੱਕਾ ਕਰ ਦੇਣਾ ਸਾਰਾ ਹੀ, ਵੀ ਜਿਹੜੀ ਆਹ ਘਾਹ ਆਈ ਇਹ ਇਹ ਸਾਰਾ ਪੱਕਾ ਹੋ ਜਾਣਾ। ਆ ਜਿਹੜਾ ਨਿਕਲਿਆ ਜੀ ਰੋੜੀ ਰੂੜੀ ਬਜਰੀ, ਇਹ ਸਾਰੀ ਆਪਾਂ ਨੇ ਥੱਲੇ ਹੀ ਨਾਲੇ ਦੱਬ ਹੋ ਜਾਣੀ, ਨਾਲੇ ਆਹ ਸਾਰਾ ਪੱਕਾ ਹੋ ਜਾਣਾ। ਕਿਉਂਕਿ ਨਾ ਜੀ ਆ ਉਰੇ ਖੇਤਾਂ ਕਰਕੇ, ਜਿਵੇਂ ਪਿੱਛੇ ਆਪਣੇ ਖੇਤ ਲੱਗਦੇ ਆ, ਇੱਥੇ ਆਹ ਚੂਹੇ ਪਤਾ ਨਹੀਂ ਕਿਆ ਇਹ ਵੀ ਆਹ ਢੇਰੀਆਂ ਹੀ ਮਿੱਟੀ ਦੀਆਂ ਢੇਰੀਆਂ ਬਣਾਈ ਜਾਂਦੇ ਆ। ਇਹਦੇ ਕਰਕੇ ਹੁਣ ਇਹ ਆਪਾਂ ਨੇ ਸਾਰਾ ਥੱਲੇ ਦੱਬ ਕੇ ਇਹਨੂੰ ਪੱਕਾ ਕਰ ਦੇਣਾ ਸਾਰਾ ਹੀ।
ਲੈ ਜੀ, ਸੋਨੂੰ ਰੰਗ ਨੂੰ ਲੱਗ ਗਿਆ ਇੱਧਰ। ਡਾਊਨ ਸੀਲਿੰਗ ਜਿਹੜਾ ਆਪਾਂ ਨੇ ਰੰਗ ਕਰਨਾ ਚਿੱਟਾ, ਦੋ ਤਿੰਨ ਕੋਟ ਵੱਜਣੇ ਆ, ਫਿਰ ਉਹ ਤੋਂ ਬਾਅਦ ਦੇਖਿਆ ਜਾਊਗਾ, ਕਹਿੰਦਾ ਵੀ ਜੇ ਕੋਈ ਕਮੀ ਪੇਸ਼ੀ ਲੱਗੀ। ਸੁੱਕੇ ਤੇ ਪਤਾ ਲੱਗੂਗਾ ਇਹਦਾ। ਵਾਹ, ਉੱਧਰ ਦੂਜੇ ਕਮਰੇ 'ਚ ਵੀ ਵੱਜ ਗਿਆ ਰੇਗਮਾਰ ਜਿਹਾ, ਤੇ ਇੱਧਰ ਰਹਿ ਗਿਆ ਬਸ ਹੁਣ ਆਪਣਾ ਸਾਲੇ ਦੇ ਵਿੱਚ, ਉੱਧਰ ਮਾਰਨਾ ਬਸ। ਫਿਰ ਉਹਦੇ ਨਾਲ ਇੱਕ ਸਾਰ ਜਿਹਾ ਹੋ ਗਿਆ ਨਾ ਰੇਗ ਮਾਰ ਮਾਰ ਕੇ। ਲੋ ਫਿਰ ਹੁਣ ਇੱਧਰ ਮਾਰ ਦਈਏ ਸਾਲੇ 'ਚ। ਹੈਂ, ਦੋ ਕੋਟਾਂ 'ਚ ਸੈੱਟ ਹੋ ਜਾਊਗਾ।
ਸਵੇਰੇ ਸੱਚਾ ਚੱਟਾ ਬਣਾ। ਇਹ ਤਾਂ ਗਰੀਜੋ ਰੰਗ ਕਰਨਾ।
ਹੈਂ?
ਗਰੀਜੋ ਰੰਗ ਕਰਨਾ।
ਗਰੀਚੋ ਰੰਗ ਕਰਨਾ ਉੱਤੇ, ਠੀਕ ਆ। ਬਾ ਫਿਰ ਤਾਂ ਇੱਕੇ ਕੋਟ ਵੱਜੂਗਾ ਹਨਾ। ਲੈ ਫਿਰ ਬਾਕੀ ਬਾਅਦ ਚੋਂ ਬਣਾਉਂਦੇ ਆ ਇੱਧਰ, ਹੁਣ ਮੈਂ ਮਾਰ ਦੇਵਾਂ ਉੱਧਰ ਇੱਕ ਮਾਰ ਜੇ ਆ। ਲਾਈ ਇੱਧਰ ਸੋਨੂੰ ਰੰਗ ਮਾਰ ਰਿਹਾ, ਪਰਲੇ ਪਾਸੇ ਕਮਰੇ 'ਚ ਰੰਗ ਵੱਜ ਗਿਆ, ਦੋ ਕੋਟ ਵੱਜਣਗੇ। ਫਿਰ ਐਨ ਵਾਈਟ ਹੋ ਜਾਣਾ। ਫਿਰ ਜਿਹੜਾ ਆਪਣਾ ਦੂਜਾ ਰੰਗ ਆ ਜੀ, ਉਹ ਬਾਅਦ ਚੋਂ ਵੱਜਣਾ, ਗਰੀਜੋ ਰੰਗ ਕਰਨਾ ਇਹਨੂੰ। ਇੱਧਰ ਵੱਜ ਗਈ ਦੋ ਕੋਟ, ਇੱਧਰ ਐਨ ਪੂਰਾ ਹੋ ਗਿਆ ਜੀ ਸਾਫ਼। ਹੁਣ ਆਪਾਂ ਕਰ ਰਹੇ ਤੇ ਜੀ ਰਗੜਾਈ ਸਾਲੇ ਦੇ ਵਿੱਚ, ਇਹਨੂੰ ਰਗੜਨਾ।
ਆਹ ਪਾਸਾ ਰਗੜਤਾ। ਲਈ ਇੱਥੇ ਰੰਗ ਹੋ ਗਿਆ। ਅੱਜ ਮੁੰਡਾ ਬਿਜਲੀ ਵਾਲਾ ਵੀ ਆਇਆ ਹੋਇਆ, Sandeep ਪਾ ਰਿਹਾ ਤਾਰਾਂ ਇੱਧਰ। ਇੱਧਰ ਬਾਹਰ ਰਹਿੰਦਾ ਇਹਦਾ। ਇੱਥੇ ਲੱਗਣਾ ਹੀ ਆਪਣਾ ਬਾਕਸ, ਜਿਹੜਾ ਮੇਨ ਬਾਕਸ ਲੱਗਣਾ Sandeep ਉਰੇ ਹਨਾ।
ਹਾਂਜੀ ਹਾਂਜੀ।
ਇੱਥੇ ਉੱਪਰ। ਇੱਧਰ ਆਪਣਾ ਹੋ ਗਿਆ ਤਾਂ ਇਹ ਰੰਗ ਰੁੰਗ ਦਾ ਸਾਰਾ ਫਿਨਿਸ਼। ਇੱਧਰ ਰੰਗ ਕਰਦਾ ਫਿਰਦਾ ਮੁੰਡਾ। ਹੁਣ ਬਸ ਬਾਹਰ ਇਹ ਪਲਾਸਟਰ ਕਰਨ ਲੱਗੇ ਆ। ਆ ਇੰਨਾ ਕੁ ਕਰਤਾ ਹੀ ਹੈ, ਕੰਧ ਨੂੰ ਲਪਾਈ ਕਰਨ ਲੱਗਿਆ ਸੋਨੂੰ। ਹੁਣ ਆਪਾਂ ਅੰਦਰ ਰੰਗ ਕਰਨਾ। ਲੈ ਵੀ ਸੋਨੂੰ ਲੱਗ ਗਿਆ ਇੱਧਰ ਬਾਹਰ ਟੈਲਾਂ ਲਾਉਣ, ਆਹ ਵਾਲਾ ਜਿਹੜੀਆਂ ਰਹਿੰਦੀਆਂ ਤੀਆਂ ਆਪਣੀਆਂ। ਲੋਈ ਸ਼ਾਮਾਂ ਪੈ ਗਈਆਂ ਆ। ਸੋਨੂ ਨੇ ਇੱਧਰ ਆਹ ਟੈਲਾਂ ਸਾਰੀਆਂ ਫਿਨਿਸ਼ ਹੋ ਗਿਆ ਸੋਨੂ ਦਾ। ਆ ਮਾੜਾ ਮੋਟੀ ਰਹਿ ਗਈ ਉੱਪਰ ਜਿਹੜੀਆਂ ਲੱਗਣੀਆਂ ਜੀ ਪੰਜ ਸੱਤ ਟੈਲਾਂ। ਤੇ ਇੱਧਰ ਸਾਰਾ ਕੰਧ ਪਰ ਇੱਧਰ ਵੀ ਆਪਣਾ ਬਾਹਰ ਸੋਨੂ ਦਾ ਤਕਰੀਬਨ ਫਿਨਿਸ਼ ਜਿਹਾ ਹੋ ਚੱਲਿਆ ਕੰਮ। ਤੇ ਅੰਦਰ ਜਿਹੜਾ ਆਪਾਂ ਰੰਗ ਮਾਰ ਰਹੇ ਤੇ ਆਪਣੇ ਰੰਗ ਦਾ ਵੀ ਕੰਮ ਹੋ ਗਿਆ ਜੀ, ਦੋ ਕੋਟ ਵੱਜ ਗਏ ਤਕਰੀਬਨ। ਹੁਣ ਇਹਦੇ ਉੱਪਰ ਗਰੀਜੋ ਰੰਗ ਹੋਣਾ, ਇਹ ਵੀ ਡਨ ਆ ਜੀ ਕੰਮ। ਤੇ ਇੱਧਰ Sandeep ਅੱਜ ਜਿਹੜੀਆਂ ਤਾਰਾਂ ਪਾ ਰਿਹਾ ਤਾ, ਤੇ ਸੁੱਚਾਂ ਲਾ ਰਿਹਾ ਤਾ ਜੀ। ਤਾਰਾਂ ਤਾਂ ਪੈ ਗਈਆਂ ਤੀਆਂ। ਜਿਵੇਂ ਆਪਣੀ ਆਹ ਸੁੱਚਾਂ ਹੁੰਦੀਆਂ ਜੀ, ਮੇਨ ਸੁੱਚਾਂ ਵੀ ਇਕੱਲੇ ਇਕੱਲੇ ਕਮਰੇ ਦੀ ਇਕੱਲੀ ਇਕੱਲੀ ਸੁੱਚ ਆ ਇਹ, ਇਹ ਪਲੱਗਾਂ ਦੀ। ਇਹ ਜਿਵੇਂ ਆ ਇੱਧਰ ਆਪਣੇ ਛੋਟਾ ਕਮਰਾ ਹੋ ਗਿਆ, ਇੱਧਰ ਆਪਣਾ ਮਾਸਟਰ ਬੈੱਡਰੂਮ ਹੋ ਗਿਆ, ਇੱਧਰ ਕਿਚਨ ਸਾਲਾ ਤੇ ਬਾਥਰੂਮ, ਇੱਦਾਂ ਹੀ ਇਹ ਇਕੱਲੇ ਇਕੱਲੇ ਕਮਰੇ ਦੀ ਆ। ਇਹ Sandeep ਨੇ ਅੱਜ ਇਹ ਕਰਿਆ ਹੀ ਕੰਮ। ਬਾਕੀ ਤਾਰਾਂ ਤੂਰਾਂ ਦੀਆਂ ਜਿਹੜੀਆਂ ਉਹਦੀਆਂ ਰਹਿੰਦੀਆਂ ਤੀਆਂ ਜਿੱਥੇ ਜਿੱਥੇ ਉੱਥੇ ਉੱਥੇ ਉਹਨੇ ਤਾਰਾਂ ਪਾਈਆਂ। ਤੇ ਠੀਕ ਆ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਫੇਰ ਨੈਕਸਟ ਵੀਡੀਓ ਦੇ ਵਿੱਚ। ਬਸ ਕੰਮ ਇਦਾਂ ਹੀ ਆਪ ਕਰਨੇ ਕਰਕੇ ਹੀ ਫਿਰ ਬਲੌਗ ਬਣਿਆ ਨਹੀਂ ਹੈਗਾ ਇੰਨਾ। ਤੇ ਠੀਕ ਆ ਜੀ, ਫਿਰ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।